ਬਾਦਸ਼ਾਹਪੁਰ ਪੁਲਿਸ ਵੱਲੋਂ ਇੱਕ ਕਥਿਤ ਆਰੋਪੀ ਨੂੰ ਅਦਾਲਤ 'ਚ ਪੇਸ਼ ਕਰਕੇ ਸਮਾਣਾ ਹਸਪਤਾਲ ਉਸਦੀ ਮੈਡੀਕਲ ਜਾਂਚ ਕਰਵਾਈ ਜਾ ਰਹੀ ਹੈ ਔਰ ਉਸ ਤੇ ਪੈਟਰੋਲ ਪੰਪ ਤੇ ਕੰਮ ਕਰਦਾ ਸੀ। ਪੈਟਰੋਲ ਪੰਪ ਮਾਲਿਕ ਨੇ ਉਸਦੇ ਖਿਲਾਫ ਸ਼ਿਕਾਇਤ ਕੀਤੀ ਕਿ ਇਸਨੇ ਤੇਰਾਂ ਲੱਖ ਦੀ ਠੱਗੀ ਮਾਰੀ ਹੈ। ਉਸ ਮਾਮਲੇ ਦੇ ਵਿੱਚ ਕਥਿਤ ਆਰੋਪੀ ਦੇ ਮੈਡੀਕਲ ਜਾਂਚ ਦੇ ਬਾਅਦ ਸਮਾਣਾ ਅਦਾਲਤ ਨੇ ਉਸ ਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਤੇ ਭੇਜਿਆ ਹੈ ਔਰ ਜਾਂਚ ਇਹਦੀ ਸ਼ੁਰੂ ਕਰ ਦਿੱਤੀ ਗਈ ਹੈ। ਜਦ ਕਥਿਤ ਆਰੋਪੀ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ, ਮੇਰੇ ਉੱਪਰ ਲਾਏ ਆਰੋਪ ਸਾਰੇ ਝੂਠੇ ਹੈ। ਮੈਂ ਪੰਦਰਾਂ ਸਾਲ ਉਹਨਾਂ ਕੋਲ ਕੰਮ ਕੀਤਾ, ਮੇਰੇ ਤੇ ਕਿਉਂ ਆਰੋਪ ਲਾਏ ਜਾ ਰਹੇ ਮੈਨੂੰ ਨਹੀਂ ਪਤਾ, ਲੇਕਿਨ ਮੈਂ ਕੋਈ ਠੱਗੀ ਨਹੀਂ ਮਾਰੀ, ਇਹ ਉਸ ਦਾ ਕਹਿਣਾ ਹੈ।
ਇਹ ਕਲਵਾ ਨੂੰ ਪੈਂਦਾ ਜੀ, ਹਰਭਜਨ ਫਿਲਿੰਗ ਸਟੇਸ਼ਨ ਕਲਵਾ ਨੂੰ।
ਕਿੱਥੇ ਪੈਟਰੋਲ ਪੰਪ ਹੈ?
ਇਹ ਸਾਰੇ ਝੂਠੇ ਇਲਜ਼ਾਮ ਨੇ, ਪਤਾ ਨਹੀਂ ਇਹ ਤਾਂ ਉਹੀ ਦੱਸ ਸਕਦੇ।
ਪੈਸੇ ਦੇ
ਇੱਕ ਸਾਲ ਹੋ ਗਿਆ ਮੈਨੂੰ ਤਾਂ ਹਟੇ ਨੂੰ।
ਕਿੰਨੇ ਸਾਲ ਕੰਮ ਕੀਤਾ ਉੱਥੇ?
ਮੈਂ ਪੰਦਰਾਂ ਸਾਲ ਕੰਮ, ਪਤਾ ਨਹੀਂ ਇਹ ਤਾਂ ਉਹੀ ਜਾਣ ਸਕਦੇ ਆ।
ਤੇ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਹੋਇਆ ਜੀ। ਇਹ ਨਾ ਰਣਜੀਤ ਸਿੰਘ ਸਾਨੂੰ ਸ਼ਾਮ ਸਿੰਘ ਵਾਸੀ ਗਲਾੜ, ਇਹ ਪੈਟਰੋਲ ਪੰਪ ਬਕਰਾਹਾ ਤੇ ਜੌਬ ਕਰਦਾ ਸੀਗਾ ਜੀ। ਉੱਥੇ ਨੇ ਪ- ਪੈਟਰੋਲ ਵਾਲੀਆਂ, ਡੀਜ਼ਲ ਵਾਲੀਆਂ ਜਿਹੜੀਆਂ ਮਸ਼ੀਨਾਂ ਨੂੰ ਉਹਨਾਂ ਨਾਲ ਛੇੜਛਾੜ ਕਰਕੇ ਇਹਨੇ ਹੇਰਾਫੇਰੀ ਕੀਤੀ ਹੈ, ਜਿਹੜੀ ਤੇਰਾਂ ਲੱਖ ਰੁਪਏ ਦੀ ਠੱਗੀ ਮਾਰੀ ਹੈ ਜੀ ਇਹਨੇ। ਉਹਦੇ ਸੰਬੰਧ 'ਚ ਇਹਦਾ ਹੁਣ ਮੈਡੀਕਲ ਕਰਾਉਣ ਆਇਆ। ਇਹਦਾ ਇੱਕ ਦਿਨ ਦਾ ਰਿਮਾਂਡ ਮਾਨਯੋਗ ਅਦਾਲਤ ਨੇ ਦਿੱਤਾ ਜੀ।
ਇਹ ਪਟਾਈ ਸ਼ਿਕਾਇਤ ਕਰਤਾ ਕੌਣ ਹੈ ਇਸਮੇਂ?
ਹਾਂਜੀ ਹਾਂਜੀ, ਪੈਟਰੋਲ ਮਾਲਕ ਨਾਲ। ਸ਼ਿਕਾਇਤ ਕਰਤਾ ਹਰਭਜਨ ਸਿੰਘ ਨੇ ਜੀ, ਜਿਹੜੇ ਪੰਪ ਦੇ ਮਾਲਕ ਨੇ ਜੀ। ਇਹ ਬਕਰਾਹੀ ਇਹਨਾਂ ਦਾ ਪੈਟਰੋਲ ਪੰਪ ਹੈ ਜੀ, ਇਹ ਉੱਥੋਂ ਦੇ ਨੇ ਜੀ।
ਇਹਨੂੰ
ਮੁਕੱਦਮਾ ਦਰਜ ਹੋਏ ਨੂੰ ਜੀ ਹੋਇਆ ਆਪਣਾ ਚੌਵੀ, ਪਿਛਲੇ ਸਾਲ ਹੋਇਆ ਸੀ ਮੁਕੱਦਮਾ ਦਰਜ ਜੀ।
ਹੁਣ ਪੇਸ਼ ਕਰਤਾ ਇਹਨੂੰ ਅਦਾਲਤ?
ਹਾਂਜੀ ਹਾਂਜੀ, ਨਹੀਂ ਪੇਸ਼ ਕਰਤਾ ਜੀ। ਇੱਕ ਦਿਨ ਦਾ ਮਾਨਯੋਗ ਅਦਾਲਤ ਨੇ ਰਿਮਾਂਡ ਦਿੱਤਾ ਜੀ। ਜੀ ਹੁਣ ਪੁੱਛਗਿੱਛ ਕਰਾਂਗੇ ਅੱਗੇ ਕੀ ਐਵੀਡੈਂਸ ਆਉਂਦੀ ਹੈ ਜੀ, ਹੋਰ ਕਿੰਨੇ ਦੋਸ਼ੀ ਨੇ ਇਹਦੇ ਵਿੱਚ, ਕਿਹੜੇ ਕਿਹੜੇ ਬੰਦੇ ਵਾਂਟਡ ਨੇ ਜੀ। ਇਹ ਤੋਂ ਬਾਅਦ ਚ ਜੇ ਕੋਈ ਹੋਏਗਾ, ਸਫਾ ਮਿਸਲ ਤੇ ਲਿਆਂਦਾ ਜਾਏਗਾ ਜੀ ਉਹ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.